ਹੁਣ ਬੱਚਿਆਂ ਦਾ ਕੀ ਸੁਭਾਅ ਹੁੰਦਾ ਆ? ਨਾ ਕਾਹੂ ਸਿਉ ਦੋਸਤੀ, ਨਾ ਕਾਹੂ ਸਿਉ ਬੈਰ। ਉਹ ਚਾਚੀ ਕੋਲ ਜਾਂਦਾ, ਉੱਥੋਂ ਵੀ ਜਾ ਕੇ ਖਾ ਹੁੰਦਾ, ਤਾਈ ਕੋਲ ਜਾਂਦਾ, ਉੱਥੋਂ ਵੀ ਖਾ ਲੈਂਦਾ, ਗਵਾਂਢੀ ਕੋਈ ਹੋਰ ਵੀ ਆਵਾਜ਼ ਮਾਰ ਲੇ ਤੇ ਉਹ ਵੀ ਖਾ ਲੈਂਦਾ ਹੈ। ਬੱਚਾ ਨਾ, ਉਹਨੂੰ ਕੀ ਪਤਾ ਵੀ ਮੇਰਾ ਆਪਣਾ ਕੌਣ ਹੈ ਤੇ ਬਗਾਨਾ। ਪਰ ਜਿਵੇਂ ਜਿਵੇਂ ਬੱਚਾ ਵੱਡਾ ਹੁੰਦਾ ਜਾਂਦਾ, ਤਿਵੇਂ ਤਿਵੇਂ ਮਾਂ ਆਪਣੇ ਪੁੱਤਰ ਧੀ ਦੇ ਕੰਨਾਂ 'ਚ ਜ਼ਹਿਰ ਭਰਦੀ ਜਾਂਦੀ ਹੈ। ਚਾਚੀ ਕੋਲ ਨਾ ਪਰਤ ਕੇ ਜਾਈਂ, ਇਹ ਟੂਣੇ ਕਰਦੀ ਹੈ। ਤਾਏ ਦੇ ਨਾਲ ਬਹੁਤਾ ਲਗਾ ਨਾ ਰੱਖਿਆ ਕਰ, ਇਹ ਸ਼ਰੀਕ ਨੇ ਸਾਡੇ। ਬੱਚੇ ਨੂੰ ਨਹੀਂ ਪਤਾ ਹੁੰਦਾ ਸ਼ਰੀਕ ਲਫ਼ਜ਼ ਕੀ ਹੈ। ਇਹ ਮਾਂ ਸਿਖਾਉਂਦੀ ਹੈ, ਪਿਓ ਸਿਖਾਉਂਦਾ ਹੈ। ਤੇ ਜਿਹੜਾ ਬੰਦਾ ਗੁਰੂ ਦੀ ਪਾਵਨ ਬਾਣੀ ਨੂੰ ਸੁਣ ਸੁਣਨ ਲੱਗ ਪੈਂਦਾ ਹੈ, ਉਹਦੇ ਵਾਸਤੇ ਭਾਗਾਂ ਵਾਲੋ ਫਿਰ ਸਾਰਾ ਸੰਸਾਰ ਇੱਕੋ ਜਾਂਦਾ ਹੈ। ਨਾ ਕੋ ਬੈਰੀ, ਬੋਲੋ ਪਿਆਰਿਓ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕਉ ਬਣਾਈ। ਮੇਰੇ ਵਾਸਤੇ ਮੁਸਲਮਾਨ ਵੀ ਓਨਾ ਹੈ, ਮੇਰੇ ਵਾਸਤੇ ਹਿੰਦੂ ਵੀ ਓਨਾ ਹੈ, ਮੇਰੇ ਵਾਸਤੇ ਜੈਨੀ ਤੇ ਬੋਧੀ, ਪਾਰਸੀ, ਯਹੂਦੀ ਵੀ ਓਨਾ ਹੈ। ਕੋਈ ਫਰਕ ਨਹੀਂ ਪੈਂਦਾ। ਫਿਰ ਕੋਈ ਖੁਸ਼ੀ ਨਾਲ ਨਹੀਂ ਮਤਲਬ, ਕੋਈ ਗਮੀ ਦੇ ਨਾਲ ਨਹੀਂ ਮਤਲਬ। ਮੌਤ ਹੋਵੇ, ਛੋਟੇ ਬੱਚੇ ਨੂੰ ਰੋਂਦਿਆਂ ਕਦੇ ਵੇਖਿਆ? ਉਹਨੂੰ ਵਿਚਾਰ ਨੂੰ ਪਤਾ ਹੀ ਨਹੀਂ ਕੀ ਹੋ ਰਿਹਾ ਤੇ ਕੀ ਨਹੀਂ ਹੋ ਰਿਹਾ। ਉਹ ਜਿਵੇਂ ਪਹਿਲਾਂ ਸੀ ਉਵੇਂ ਹੀ ਖੇਡਦਾ ਰਹਿੰਦਾ।